ਗਿਆ ਤੇ ਇਹ ਅਸੀਂ ਵੀ ਤਰ ਜਾਂਗੇ ਤੇ ਪੰਜਾਬ ਦੇ ਲੋਕ ਵੀ ਤਰ ਜਾਣਗੇ।
ਬਿੱਟੂ ਜੀ, ਰਾਜਾ ਵੜਿੰਗ ਜੀ ਪੰਜ ਕੱਸਦੇ ਹੋਏ ਤੁਹਾਡੇ ਤੇ ਕਾਫੀ ਗੱਲਾਂ ਕਰ ਰਹੇ ਨੇ ਉਧਰ ਦੀਆਂ, ਕਿ ਜਿਹੜੇ ਪਾਰਟੀ ਦਾ ਨਹੀਂ ਕਹਿੰਦੇ ਸਾਡੀ ਤਾਂ ਹੋਏ, ਉਹਨਾਂ ਦਾ ਕਿੱਥੋਂ ਹੋਣਗੇ?
ਦੇਖੋ, ਉਹ ਕੰਮ ਹੀ ਇਹ ਆ ਉਹਨਾਂ ਦਾ, ਉਹਨਾਂ ਨੂੰ ਕਰਦੇ ਰਹਿਣ ਦਿਓ। ਅਸੀਂ ਆਪਣਾ ਮਾਡਲ ਡਿਵੈਲਪਮੈਂਟ ਦਾ ਜਿਹੜਾ ਲਾਗੂ ਕਰਨਾ, ਅਸੀਂ ਉਹ ਗੱਲਾਂ 'ਚ, ਕਿਉਂਕਿ ਉਹ ਧਿਆਨ ਭਟਕਾਉਣਾ ਚਾਹੁੰਦੇ ਆ, ਕਿਉਂਕਿ ਕਾਂਗਰਸ ਦੇ ਤਾਂ ਪੱਲੇ ਕੁਛ ਹੈ ਨਹੀਂ, ਤੇ ਇਸ ਕਰਕੇ ਉਹਨਾਂ ਨੇ ਤਾਂ ਆਹੀ ਕੁਛ ਕਰਨਾ। ਸਾਡੀ ਸਰਕਾਰ ਬਣਨੀ ਆ, ਅਸੀਂ ਕੰਮ ਕਰਨੇ ਆ, ਅਸੀਂ ਉਹ ਡਿਵੈਲਪਮੈਂਟ ਦਾ ਮਾਡਲ ਜਿਹੜਾ ਲੋਕਾਂ ਨੂੰ ਦੇ ਰਹੇ ਆ ਤੇ ਕੀ ਕੀ ਵਾਅਦੇ ਆ ਜਿਹੜੇ ਅਸੀਂ ਪੂਰੇ ਕਰਾਉਣੇ ਆ, ਉਹ ਲੋਕਾਂ ਨੂੰ ਦੱਸ ਰਹੇ ਆ ਤੇ ਲੋਕਾਂ ਤੋਂ ਸੁਣ ਰਹੇ ਆ ਵੀ ਤੁਹਾਨੂੰ ਕੀ ਚਾਹੀਦਾ ਏ। ਇਸ ਕਰਕੇ ਅਸੀਂ ਤਾਂ ਚਾਰ ਤਰੀਕ ਤੋਂ ਬਾਅਦ ਭਾਈ ਏਜੰਡੇ ਤੇ ਚੱਲਣਾ ਵੀ ਲੁਧਿਆਣੇ ਨੂੰ ਜੋ ਜੋ ਕੁਝ ਲੋਕ ਦੱਸ ਰਹੇ ਆ ਉਹਨੂੰ ਇੰਪਲੀਮੈਂਟ ਇੱਕ ਸਾਲ 'ਚ, ਸੱਠ ਸਾਲ ਜਿੰਨਾ ਕੰਮ ਕਰਨਾ ਇੱਕ ਸਾਲ 'ਚ।
ਬਿੱਟੂ ਜੀ, ਦੇਖਿਆ ਜਾਏ ਬੈਂਸ ਭਰਾ ਵੀ ਸ਼ਾਮਲ ਹੋ ਗਏ ਨੇ ਕਾਂਗਰਸ ਦੇ ਵਿੱਚ, ਕਿਸ ਤਰ੍ਹਾਂ ਦਾ ਹੁਣ ਜਿਹੜਾ ਵੋਟਰ ਨੇ?
ਉਹ ਬਾਈ ਕਾਂਗਰਸ ਦੇਖੇ ਜਾਂ ਬੈਂਸ ਭਰਾ ਦੇਖਣ, ਅਸੀਂ ਤਾਂ ਖੁਸ਼ ਆ।
ਕੀ ਵਾਅਦੇ ਕੀ ਕਰਦੇ ਹੋ ਵੋਟਰਾਂ ਨੂੰ ਜੇ ਤੁਹਾਨੂੰ ਜਿਤਾਉਂਦੇ ਨੇ ਤਾਂ?
ਦੇਖੋ, ਅਸੀਂ ਤਾਂ ਸਾਰੇ ਵਾਅਦੇ ਸੈਂਟਰ ਗਵਰਨਮੈਂਟ ਦੇ ਨੇ। ਜੇ ਉਰੇ ਬੀਜੇਪੀ, ਮੋਦੀ ਸਾਹਿਬ, ਉਰੇ ਮੈਟਰੋ ਚੱਲੇਗੀ, ਉਰੇ ਇਲੈਕਟ੍ਰਿਕ ਬੱਸਾਂ ਚੱਲਣਗੀਆਂ, ਸਮਾਰਟ ਬੱਸਾਂ ਜਿਨ੍ਹਾਂ ਨੂੰ ਕਹਿੰਦੇ ਆ, ਉਰੇ ਅਸੀਂ ਬੜੇ ਤੋਂ ਬੜੇ ਸਟੇਡੀਅਮ ਬਣਾਵਾਂਗੇ ਜਿਹਦੇ ਨਾਲ ਪੂਰੀ ਸਾਡੀ ਇੰਡਸਟਰੀ ਆ ਜਿਹੜੀ ਹੋਟਲ ਇੰਡਸਟਰੀ। ਫਿਰ ਅਸੀਂ ਉਰੇ ਏਮਸ ਲੈ ਕੇ ਆਵਾਂਗੇ। ਕੱਲਾ ਏਮਸ ਮਰੀਜ਼ਾਂ ਦਾ ਇਲਾਜ ਨਹੀਂ ਹੋਣਾ, ਏਮਸ ਜੇ ਬਣਦਾ ਘੱਟੋ ਘੱਟ ਪੰਜ ਤੋਂ ਸੱਤ ਹਜ਼ਾਰ ਨੌਕਰੀ ਆ ਜਿਹੜੀ ਉਹ ਆਪਣੇ ਆਪ ਉਰੇ ਮਿਲਣੀ ਆ, ਡਾਕਟਰਾਂ ਤੋਂ ਇਲਾਵਾ ਜਿਹੜੀ ਥੱਲੇ ਨੌਕਰੀਆਂ ਮਿਲਣੀਆਂ। ਉਦੋਂ ਬਾਅਦ ਜੇ ਅਸੀਂ ਇੰਡਸਟਰੀਅਲ ਪਾਰਕ ਜਿਹਦੇ ਵਿੱਚ ਸਭ ਕੁਝ ਹੋਵੇ, ਅੱਜ ਇੰਡਸਟਰੀ ਉਰੇ ਆ, ਲੇਬਰ ਕਿਤੇ ਹੋਰ ਰਹਿੰਦੀ ਆ, ਜੇ ਕੋਈ ਬਿਮਾਰ ਠਾਮ ਹੋ ਜੇ ਲੇਬਰ ਈ ਐਸ ਆਈ ਹਸਪਤਾਲ ਹੋਰ ਕਿਤੇ ਆ, ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਕੱਠੀਆਂ ਕਰਕੇ।
ਜਿਹੜੇ ਇੰਡਸਟਰੀਜ਼ ਨੇ, ਅੱਜ ਉਹਨਾਂ ਨੇ ਇੰਡਸਟਰੀਜ਼ ਦੀ ਤੇ ਐਮ ਐਸ ਐਮ ਈ ਵਾਲੇ ਸਾਰਿਆਂ ਦੀ ਇੱਕ ਇੱਥੇ ਜਿਹੜੀ ਮੀਟਿੰਗ ਰੱਖੀ ਸੀ, ਜਿਹਦੇ 'ਚ ਅੱਜ ਬਿੱਟੂ ਜੀ ਆਏ ਸੀ। ਮੈਂ ਤੁਹਾਨੂੰ ਸਿਰਫ ਇੰਨੀ ਗੱਲ ਦੱਸਣੀ ਚਾਹੁੰਦਾ ਵੀ ਸਾਢੇ ਸੱਤ ਸੌ ਸਾਲ ਸਾਡੇ 'ਤੇ ਮੁਗਲਾਂ ਨੇ ਰਾਜ ਕੀਤਾ, ਡੇਢ ਸੌ ਸਾਲ ਸਾਡੇ 'ਤੇ ਈਸਟ ਇੰਡੀਆ ਕੰਪਨੀ ਨੇ ਰਾਜ ਕੀਤਾ, ਨੱਬੇ ਸਾਲ ਸਾਡੇ 'ਤੇ ਕਰਾਊਨ ਨੇ ਰਾਜ ਕੀਤਾ। ਕਰਾਊਨ ਤੋਂ ਭਾਵ ਅੰਗਰੇ ਇੰਗਲੈਂਡ ਦੀ ਮਹਾਰਾਣੀ, ਕਿਉਂਕਿ ਅਠਾਰਾਂ ਸੌ ਸਤਵੰਜਾ ਦੇ ਗਦਰ ਤੋਂ ਬਾਅਦ ਇਹ ਜਿਹੜਾ ਈਸਟ ਇੰਡੀਆ ਕੰਪਨੀ ਤੋਂ ਇਹ ਜਿਹੜਾ ਰਾਜ ਭਾਗ ਇਹ ਕਰਾਊਨ ਦੇ ਕੋਲ ਚਲਿਆ ਗਿਆ ਸੀ। ਕਰੀਬ ਬਾਹਠ ਤੋਂ ਪੈਂਹਠ ਸਾਲ ਸਾਡੇ 'ਤੇ ਇਹਨਾਂ ਨੇ ਕਾਂਗਰਸ ਨੇ ਰਾਜ ਕੀਤਾ। ਪਰ ਇੰਨਾ ਲੰਬਾ ਸਮਾਂ ਪਹਿਲਾਂ ਤਾਂ ਮੁਗਲਾਂ ਨੇ, ਅੰਗਰੇਜ਼ਾਂ ਨੇ ਸਾਡੀ ਜਿਹੜਾ ਹਿੰਦੂ ਸਮਾਜ ਹੈ, ਹਿੰਦੂ ਮੰਦਰ ਮੁਗਲਾਂ ਨੇ ਜਿਹੜਾ ਹੈ ਉਹਨਾਂ ਨੂੰ ਸਮਾਪਤ ਕਰਨ ਦੇ ਲਈ ਔਰ ਹਿੰਦੂ ਸਭਿਅਤਾ ਨੂੰ ਸਮਾਪਤ ਕਰਨ ਦੇ ਲਈ ਔਰ ਇਹਨਾਂ ਦੇ ਮਾਨ ਸਨਮਾਨ ਨੂੰ ਕੁਚਲਣ ਲਈ ਉਹਨਾਂ ਨੇ ਕੰਮ ਕੀਤਾ, ਜਿਨ੍ਹਾਂ ਦਾ ਬਾਅਦ ਦੇ ਵਿੱਚ ਅੰਗਰੇਜ਼ਾਂ ਨੇ ਵੀ ਉਹਨਾਂ ਦੇ ਪਦ ਚਿੰਨ੍ਹਾਂ 'ਤੇ ਚੱਲਦੇ ਉਹੀ ਕੰਮ ਕੀਤਾ।
ਫਿਰ ਆ ਗਈ ਕਾਂਗਰਸ। ਕਾਂਗਰਸ ਨੇ ਕਦੇ ਵੀ ਐਸੀ ਇੱਕ ਵੀ ਕੰਮ ਨਹੀਂ ਕੀਤਾ ਵੀ ਅਸੀਂ ਜਿਹੜਾ ਰਾਮ ਮੰਦਿਰ ਜਾਂ ਸਾਡੀ ਜਿਹੜੀ ਸਭਿਅਤਾ ਤਿੰਨ ਸੌ ਸੱਤਰ, ਉਲਟਾ ਇਹ ਉਹਨਾਂ ਦੀ ਜਿਹੜੀ ਮੁਗਲਾਂ ਦੀ ਅੱਗੇ ਨਸਲ ਸੀ ਉਹਨਾਂ ਨੂੰ ਇਹ ਸਪੋਰਟ ਕਰਦੇ ਰਹੇ। ਇਹ ਸੱਚਾਈ ਸਾਡੇ ਸਾਰਿਆਂ ਸਾਹਮਣੇ।
ਵੋਟਰਾਂ ਨੂੰ ਕੀ ਅਪੀਲ ਹੈ? ਵੋਟਰਾਂ ਨੂੰ ਕੀ ਅਪੀਲ ਹੈ?
ਮੈਂ ਇੱਕ ਮਿੰਟ ਜੀ, ਇੱਕ ਮਿੰਟ ਤੁਹਾਨੂੰ ਗੱਲ। ਫਿਰ ਆਇਆ ਮੋਦੀ ਦਾ ਰਾਜ। ਇਹ ਦਸ ਸਾਲਾਂ ਦੇ ਵਿੱਚ ਜਿਸ ਨੂੰ ਅਸੀਂ ਸੈਂਕੜੇ ਸਾਲਾਂ ਤੋਂ ਜਿਨ੍ਹਾਂ ਚੀਜ਼ਾਂ ਦੀ ਇੰਤਜ਼ਾਰ ਕਰ ਰਹੇ ਸੀ, ਉਹ ਸ਼ਖਸੀਅਤ ਨੇ, ਜਿਵੇਂ ਉਹ ਰਾਮ ਜੀ ਨੇ ਉਹ ਭੇਜੇ ਸੀ ਆਪਣੇ ਦੂਤ ਦੇ ਰੂਪ ਦੇ ਵਿੱਚ, ਉਹਨਾਂ ਨੇ ਉਹ ਸਾਨੂੰ ਰਾਮ ਮੰਦਿਰ ਦਿੱਤਾ, ਜਿਹਨੂੰ ਮੈਂ ਉੱਨੀ ਸੌ ਬਾਨਵੇਂ ਦੇ ਵਿੱਚ ਜਦੋਂ ਦੇਖਿਆ ਸੀ ਤਾਂ ਆਲੇ ਦੁਆਲੇ ਲੋਹੇ ਦੇ ਬਾਂਸ ਲੱਗੇ ਹੋਏ ਸੀ ਔਰ ਇੱਕ ਛੋਟਾ ਜਿਹਾ ਇੱਕ ਜਿਵੇਂ ਤੰਬੂ ਸੀ, ਟੈਂਟ ਦੇ ਵਿੱਚ ਉਹ ਰਾਮ ਜੀ ਬਿਰਾਜਮਾਨ ਸੀ। ਅੱਜ ਆਪਾਂ ਦੇਖਦੇ ਹਾਂ, ਅੱਜ ਲੱਖਾਂ ਲੋਕ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਜਾ ਰਹੇ। ਦੂਸਰਾ, ਮੈਂ ਜਿਹੜਾ ਅੱਜ ਲੋ- ਅਪੀਲ ਕਰਦਾ ਲੋਕਾਂ ਨੂੰ, ਖਾਸ ਤੌਰ ਤੇ ਲੁਧਿਆਣੇ ਦੇ ਲੋਕਾਂ ਨੂੰ, ਆਪਣਾ ਜਿਹੜਾ ਲੁਧਿਆਣਾ ਇੰਨਾ ਪਿਛੜ ਚੁੱਕਿਆ, ਇੰਨਾ ਅਸੀਂ ਪਿਛੜ ਚੁੱਕੇ ਹਾਂ, ਅੱਜ ਤੁਹਾਡੇ ਕੋਲ ਮੌਕਾ ਹੈ। ਅੱਜ ਰਵਨੀਤ ਬਿੱਟੂ ਜੀ ਦੇ ਰੂਪ ਦੇ ਵਿੱਚ ਸਾਨੂੰ ਇੱਕ ਐਸੀ, ਕਿਉਂਕਿ ਕੇਂਦਰ ਦੇ ਵਿੱਚ ਤਾਂ ਸਾਡੀ ਸਰਕਾਰ ਆਉਣੀ ਹੈ, ਬੀਜੇਪੀ ਦੀ ਸਰਕਾਰ ਆਉਣੀ ਹੈ। ਜੇ ਤੁਸੀਂ ਚਾਹੁੰਦੇ ਹੋ ਅਸੀਂ ਬੱਚਿਆਂ ਦਾ ਭਵਿੱਖ ਬਣਾਉਣਾ, ਜੇ ਚਾਹੁੰਦੇ ਹੋ ਅਸੀਂ ਸਾਡੇ ਕੋਲ ਇੱਥੇ ਸਟੇਡੀਅਮ ਆਉਣ, ਜੇ ਅਸੀਂ ਚਾਹੁੰਦੇ ਇੱਥੇ ਏਮਜ਼ ਆਉਣ, ਜੇ ਅਸੀਂ ਚਾਹੁੰਦੇ ਇੱਥੇ ਮੈਟਰੋ ਆਵੇ, ਜੇ ਅਸੀਂ ਚਾਹੁੰਦੇ ਵੀ ਚੰਗੇ ਚੰਗੇ ਵੱਡੇ ਵੱਡੇ ਅਦਾਰੇ ਆਉਣ, ਹਸਪੀਟਲ ਆਉਣ, ਵੱਡੇ ਇੰਡਸਟਰੀ ਹੱਬ ਆਉਣ, I T ਹੱਬ ਆਉਣ, ਤਾਂ ਸਾਨੂੰ, ਮੈਂ ਛੋਟੀਆਂ ਗੱਲਾਂ ਤਾਂ ਅਜੇ ਨਹੀਂ ਕਰਦਾ, ਪਰ ਮੈਂ ਇਹ ਤੁਹਾਨੂੰ ਦੱਸ ਰਿਹਾ, ਅਗਰ ਤੁਸੀਂ ਇੱਥੋਂ ਲੁਧਿਆਣੇ ਤੋਂ ਬਾਹਰ ਨਿਕਲੋ, ਕਿਸੇ ਵੀ ਸਟੇਟ ਦੇ ਵਿੱਚ ਚਲੇ ਜਾਓ, ਤੁਹਾਨੂੰ ਐਂ ਲੱਗਦਾ ਵੀ ਅਸੀਂ ਸਵਰਗ 'ਚ ਆ ਗਏ ਹਾਂ ਜਾਂ ਅਸੀਂ ਬਾਹਰਲੇ ਦੇਸ਼ 'ਚ ਆ ਗਏ ਹਾਂ। ਪਰ ਪੰਜਾਬ ਅਸੀਂ ਕਿਉਂ ਪਿਛੜੇ ਹੋਏ ਹਾਂ? ਅਸੀਂ ਤਾਂ ਇੱਕ ਐਵੇਂ ਲੱਗੇ ਹੋਏ ਹਾਂ, ਇੱਕ ਐਸਾ ਅਸੀਂ ਧੁਰਾ ਫੜਿਆ ਜੀ ਮੋਦੀ ਜੀ। ਮੋਦੀ ਜੀ ਕਿਤੇ ਵੀ ਪੰਜਾਬ ਦੇ ਖਿਲਾਫ ਨਹੀਂ। ਤੁਸੀਂ ਦੇਖਿਓ, ਇੱਕ ਵਾਰੀ ਬਦਲਾਅ ਲਿਆਓ, ਇੱਕ ਵਾਰੀ ਤੁਸੀਂ ਆਹ ਲਿਆਂਦਾ ਸੀ ਆਪਾਂ ਆਪ ਵਾਲਿਆਂ ਦਾ ਬਦਲਾਅ ਦੇਖ ਲਈ, ਆਪਣੀ ਸਾਡੀ ਦੁਰਗਤੀ ਕਿੰਨੀ ਕਰ ਦਿੱਤੀ, ਝੂਠ ਤੂਫਾਨ। ਅੱਜ ਤੁਸੀਂ ਮੋਦੀ ਜੀ ਨੂੰ ਬੀਜੇਪੀ ਸਰਕਾਰ ਲਿਆਓ, ਕਰੋੜਾਂ ਰੁਪਏ ਦੇ ਪ੍ਰੋਜੈਕਟ ਜਿਹੜੇ ਨੇ ਉਹ ਬਿਨਾਂ ਕਹੇ ਆਉਣੇ ਨੇ, ਖੁਸ਼ੀ ਨਾਲ ਹੀ ਆਉਣੇ ਨੇ, ਕਿਉਂਕਿ ਬੜੇ ਸਾਲਾਂ ਬਾਅਦ ਪੰਜਾਬ ਦੇ ਵਿੱਚ ਬੀਜੇਪੀ ਆਪਣੇ ਫੁੱਲ ਦੇ ਚਿੰਨ੍ਹ ਦੇ ਉੱਤੇ ਇਲੈਕਸ਼ਨ ਲੜ ਰਹੀ ਹੈ। ਤੁਸੀਂ ਇਸ ਗੱਲ ਦਾ, ਮੈਂ ਤੁਹਾਨੂੰ ਜਿਹੜੀਆਂ ਮੈਂ ਗੱਲਾਂ ਦੱਸੀਆਂ ਨੇ, ਉਹ ਸਾਰੇ ਪ੍ਰੋਜੈਕਟ ਅਗਰ ਨਾ ਆਉਣ ਤਾਂ ਤੁਸੀਂ ਸਾਨੂੰ ਫੜ ਲਿਓ ਵੀ ਉਹ ਪ੍ਰੋਜੈਕਟ ਆਉਣਗੇ ਆਉਣਗੇ। ਸੋ ਮੇਰੀ ਸਾਰੇ ਵੋਟਰਾਂ ਨੂੰ ਅਪੀਲ ਆ, ਆਪਣੇ ਬੱਚਿਆਂ ਦੇ ਭਵਿੱਖ ਲਈ, ਲੁਧਿਆਣੇ ਦੇ ਭਵਿੱਖ ਲਈ ਔਰ ਪੰਜਾਬ ਦੇ ਵੀ ਬਾਕੀ ਲੋਕਾਂ ਨੂੰ ਵੀ ਮੈਂ ਅਪੀਲ ਕਰਦਾ, ਜੇ ਤੁਸੀਂ ਪੰਜਾਬ ਨੂੰ ਅਸਲ ਮਾਇਨਿਆਂ ਦੇ ਵਿੱਚ, ਭਗਵੰਤ ਮਾਨ ਵਾਲਾ ਰੰਗਲਾ ਨਹੀਂ ਮੈਂ ਕਹਿ ਰਿਹਾ, ਜੇ ਅਸਲ ਮਾਇਨਿਆਂ 'ਚ ਤੁਸੀਂ ਪੰਜਾਬ ਨੂੰ ਬੁਲੰਦੀਆਂ 'ਤੇ ਲਿਜਾਣਾ ਚਾਹੁੰਦੇ ਹੋ ਤਾਂ ਤੁਸੀਂ ਕਮਲ ਦੇ ਫੁੱਲ 'ਤੇ ਮੋਹਰ ਲਾਓ। ਔਰ ਨਰਿੰਦਰ ਮੋਦੀ ਜੀ ਜਿਨ੍ਹਾਂ ਦੀ ਸੈਂਟਰ 'ਚ ਸਰਕਾਰ ਆ ਰਹੀ ਆ, ਅਸੀਂ ਪੰਜਾਬ ਵਾਲੇ ਵੀ ਉਸ ਜੱਗ ਦੇ ਵਿੱਚ ਆਪਣੀ ਆਹੂਤੀ ਪਾਈਏ ਤਾਂ ਕਿ ਮੋਦੀ ਜੀ ਵੀ ਖੁਸ਼ੀ ਨਾਲ ਕਹਿ ਸਕਣ ਵੀ ਮੈਂ ਪੰਜਾਬ ਦੇ ਲਈ ਆਹ ਕਰਾਂਗਾ।
Thank you, thank you sir, thank you.